ਹੋਰ ਮਨਪ੍ਰੀਤ ਕਿਵੇਂ ਲੱਗਿਆ ਤੈਨੂੰ ਘਰਵਾਰ ਆਪਣਾ ਬਹੁਤ ਵਧੀਆ ਜੀ ਘਰਾਂ ਵਰਗਾ ਘਰ ਹੈ ਨਾਲੇ ਹੋਰ ਮੈਨੂੰ ਕੀ ਚਾਹੀਦਾ ਸੀ ਸਿਰਫ ਤੁਸੀਂ ਦੋ ਜੀਓ ਸਹੀ ਗੱਲ ਹੁਣ ਤਿੰਨ ਹੋ ਗਏ ਹਾਂ ਮੇਰੀ ਗੱਲ ਸੁਣ ਡੈਡੀ ਦੇ ਜਾਣ ਤੋਂ ਬਾਅਦ ਨਾ ਮੈਨੂੰ ਮਾਂ ਨਹੀਂ ਪਾਲਿਆ ਯਾਰ ਮੇਰੇ ਬਾਪਾ ਵਾਲੇ ਸਾਰੇ ਫਰਜ਼ ਨਾ ਮੇਰੀ ਮਾਂ ਨੇ ਨਿਭਾਏ ਨਹੀਂ ਤੇ ਮੈਂ ਹੁਣ ਇਹੀ ਚਾਹਣਾ ਜਿੰਨਾ ਖੁਸ਼ੀਆਂ ਮੈਨੂੰ ਮੇਰੀ ਮਾਂ ਨੇ ਦਿੱਤੀਆਂ ਨੇ ਨਾ ਆਪਾਂ ਦੋ ਜਣੇ ਰਲ ਕੇ ਨਾ ਆਪਾਂ ਮਾਂ ਨੂੰ ਖੁਸ਼ ਰੱਖੀਏ ਇਹ ਕੋਈ ਕਹਿਣ ਵਾਲੀ ਗੱਲ ਆ ਇਹ ਤਾਂ ਮੈਨੂੰ ਬਿਨਾ ਕਹੀ ਪਤਾ ਹੈ ਵੀ ਮੈਂ ਇਸ ਘਰ ਦੀ ਜ਼ਿੰਮੇਵਾਰੀ ਚੱਕਣੀ ਆ ਤੇ ਇਸ ਘਰ ਦੇ ਜੀਆਂ ਦੀ ਜ਼ਿੰਮੇਵਾਰੀ ਚੱਕਣੀ ਆ ਕੋਈ ਗੱਲ ਨਹੀਂ ਤੁਸੀਂ ਜਮਾ ਫਿਕਰ ਨਾ ਕਰਿਓ ਤੇ ਮੰਮੀ ਦੀ ਟੈਨਸ਼ਨ ਤਾਂ ਤੁਸੀਂ ਜਮਾ ਲੈਣੀ ਛੱਡ ਦਿਓ ਕਿਉਂਕਿ ਹੁਣ ਮੈਂ ਆ ਗਈ ਆ ਨਾ ਜਿੰਨਾ ਖੁਸ਼ ਮੰਮੀ ਨੂੰ ਤੁਸੀਂ ਰੱਖਿਆ ਉਨਾ ਹੀ ਖੁਸ਼ ਮੈਂ ਵੀ ਰੱਖੂੰਗੀ ਸਹੀ ਕਿਹਾ ਤਾਂ ਯਾਰ ਮਾਂ ਨੂੰ ਖੁਸ਼ ਰੱਖਣਾ ਨਾ ਆਪਣਾ ਦੋਨਾਂ ਦਾ ਫਰਜ਼ ਨਾਲੇ ਮੈਂ ਕਿੰਨੇ ਭਾਗਾਂ ਜਿਹੜੀ ਉਹਨਾਂ ਇਨੀ ਸੋਹਣੀ ਤੇ ਸਿਆਣੀ ਘਰ ਵਾਲੀ ਮਿਲੀ ਐ ਕਿੰਨੇ ਚੰਗੇ ਵਿਚਾਰ ਨੇ ਯਾਰ ਤੇਰੇ ਸਿਆਣਪ ਤਾਂ ਮੇਰੇ 'ਚ ਨਾ ਸ਼ੁਰੂ ਤੋਂ ਹੀ ਬਹੁਤ ਆ ਪਤਾ ਨਹੀਂ ਕਦੇ ਨਿਆਣ ਮੱਤ ਜੀ ਤਾਂ ਮੈਂ ਵਰਤੀ ਹੀ ਨਹੀਂ ਹੈਗੀ ਸ਼ਾਇਦ ਸਾਡੇ ਘਰ 'ਚ ਵੀ ਸਾਰੀ ਜ਼ਿੰਮੇਵਾਰੀ ਮੰਮੀ ਦੇ ਸਿਰ ਤੇ ਸੀ ਤਾਂ ਕਰਕੇ ਸਿਆਣੀ ਬਣ ਗਈ ਮੈਂ ਸਹੀ ਗੱਲ ਆ ਇਹ ਸੰਸਕਾਰ ਨਾ ਕਹਿੰਦੇ ਪਿੱਛੋਂ ਹੀ ਆਉਂਦੇ ਹੁੰਦੇ ਨੇ ਉਹੀ ਗੱਲ ਆ ਨਾ ਜੇ ਪਿੱਛੋਂ ਪਰਿਵਾਰ ਸਿਆਣਾ ਤਾਂ ਹੀ ਫਿਰ ਸਿਆਣੀ ਪਰਿਵਾਰ ਦੀ ਧੀ ਸਿਆਣੀ ਆ ਨਾਲੇ ਇਹ ਗੱਲਾਂ ਨਾ ਕਹਿਣ ਵਾਲੀਆਂ ਨਹੀਂ ਹੁੰਦੀਆਂ ਵੀ ਹਾਂ ਹੁਣ ਮੈਂ ਬਗਾਨੇ ਘਰ ਚ ਆ ਗਈ ਵੀ ਤੁਸੀਂ ਮੰਮੀ ਨੂੰ ਖੁਸ਼ ਰੱਖਣਾ ਜਾਏ ਕਰਨਾ ਘਰ ਨੂੰ ਸਾਂਭਣਾ ਇਹ ਗੱਲਾਂ ਤਾਂ ਨਾ ਸਿਆਣੀ ਤੇ ਪੁੱਤ ਨੂੰ ਆਪ ਨੂੰ ਹੀ ਪਤਾ ਹੁੰਦੀਆਂ ਵੀ ਹੁਣ ਮੈਂ ਫਲਾਨੇ ਘਰ ਚ ਜਾਣਾ ਤੇ ਉਸ ਘਰ ਚ ਸਾਰੇ ਜੀਆਂ ਨੂੰ ਖੁਸ਼ ਰੱਖਣਾ ਜ਼ਿੰਮੇਵਾਰੀਆਂ ਸਾਂਭਣੀਆਂ ਨੇ ਬਾਕੀ ਨਾਲੇ ਜਦੋਂ ਆਪਾਂ ਇਹ ਕੰਮ ਹੀ ਨਾ ਕਰ ਸਕੇ ਫਿਰ ਫਾਇਦਾ ਹੀ ਕੀ ਮਨਪ੍ਰੀਤ ਗੱਲ ਪਤਾ ਕੀ ਆ ਮੈਂ ਨਾ ਡਰਦਾ ਹੁੰਦਾ ਸੀਗਾ ਸ਼ੁਰੂ ਤੋਂ ਹੀ ਵੀ ਜਾਇ ਮੇਰੀ ਮਾਂ ਨਾ ਬੜੀ ਜਿਆਦੇ ਪੋਲੀ ਆ ਕਿਤੇ ਕੋਈ ਉਦੇ ਵਾਸਤੇ ਚਲਾਕ ਨੂੰ ਆ ਗਈ ਨਾ ਬਹੁਤ ਔਖਾ ਹੋ ਜਾਊਗਾ ਮੇਨਵਾ ਵਿਚਾਰੀ ਕਿਵੇਂ ਦਿਨ ਕੱਟਿਆ ਕਰੂ ਉਹਦੇ ਨਾਲ ਪਰ ਹੁਣ ਸੱਚੀ ਕਹਿਣਾ ਯਾਰ ਜਮਾਂ ਫਿਕਰ ਨਹੀਂ ਹੈਗਾ ਮੈਨੂੰ 1% ਵੀ ਨਹੀਂ ਹੈਗਾ ਮੈਨੂੰ ਵੀ ਜਮਾਂ ਫਿਕਰ ਨਹੀਂ ਹੈਗਾ ਹੁਣ ਮੇਰੀ ਮੰਮੀ ਨੇ ਵੀ ਧੀ ਦੇ ਕੇ ਪੁੱਤ ਜੋ ਬਣਾ ਲਿਆ ਬਸ ਤੁਸੀਂ ਮੇਰੇ ਪੱਕੇ ਪਰਿਵਾਰ ਨੂੰ ਦੇਖ ਲਓ ਤੇ ਮੈਂ ਤੁਹਾਡੇ ਪਰਿਵਾਰ ਨੂੰ ਦੇਖ ਲਵਾਂ ਹਾਂ ਹਾਂ ਬਣੇ ਠੀਕ ਠਾਕ ਵਧੇ ਤੂੰ ਦੱਸ ਹਾ ਹਾ ਬਿਆਹ ਤਾਂ ਵਧੀਆ ਹੋ ਗਿਆ ਲੈ ਦੱਸ ਤੈਨੂੰ ਪਤਾ ਤਾਂ ਹੈਗਾ ਮੈਂ ਤੈਨੂੰ ਪਹਿਲਾਂ ਹੀ ਦੱਸਿਆ ਸੀ ਵੀ ਭਾਈ ਆਪਾਂ ਕੱਠ ਵੱਠ ਨਹੀਂ ਕਰਦੇ ਹੈਗੇ ਚੁੰਨੀ ਚੜਾ ਕੇ ਲੈਂਦੇ ਕੀ ਫਾਇਦਾ ਫਿਰ ਬਾਹਲੇ ਖਰਚੇ ਕਰਨ ਦਾ ਹੁਣ ਦੇਖ ਪਾਰਟੀ ਕਰਾਂਗੇ ਆ ਦਿਨ ਜੇ ਖੁੱਲ ਜਾਂਦੇ ਮੜੀਏ ਧੁੰਦਾਈਆਂ ਪੈਣੋਂ ਫਟ ਜਾਂਦੇ ਹਾਂ ਹਾਂ ਚੱਲ ਪਾਰਟੀ ਤਾਂ ਜਦੋਂ ਕਰਾਂਗੇ ਕਰਾਂਗੇ ਤੂੰ ਨਾ ਉਦੋਂ ਪਹਿਲਾਂ ਘੇੜਾ ਮਾਰ ਜੀ ਮੇਰੀ ਜੀ ਬਹੂ ਨੂੰ ਆਖ ਦੇਖ ਜੀ ਨਾਲੇ ਹਾਲੇ ਤਾਂ ਸੁਭਾ ਵਧੀਆ ਹੀ ਲੱਗਦਾ ਹੈ ਨਾ ਨਾ ਹੁਣ ਜਵਾਖ ਸਿਆਣੇ ਨੇ ਘਰ ਵਧੀਆ ਹੀ ਰਹਿੰਦੇ ਨੇ ਹਾਂ ਹਾਂ ਸੋਹਣੀ ਐ ਨੀ ਫੋਟੋ ਤਾਂ ਤੇ ਦੇਖਿਓ ਐ ਚੰਗਾ ਫੇਰ ਗੱਲ ਕਰੂੰਗੀ ਮੈਂ ਕੀ ਰਖੂ ਸੀ ਮੈਂ ਤੇਰੀ ਮਾਸੀ ਦਾ ਪੁੱਤ ਅੱਛਾ ਕੀ ਕਹਿੰਦੀ ਸੀ ਉਹ ਕਹਿੰਦੀ ਕਹਿੰਦੀ ਕੱਲਿਆਂ ਕੱਲਿਆਂ ਨੇ ਵਿਆਹ ਕਰ ਲਿਆ ਮੈਂ ਆਖਿਆ ਭਾਈ ਹੁਣ ਪਾਰਟੀ ਕਰਾਂਗੇ ਦਿਨ ਜੇ ਖੁੱਲ ਜਾਣ ਦੇ ਮੜੇ ਹੋਰ ਮਾਂ ਤੂੰ ਪਹਿਲਾਂ ਆ ਜਾ ਇੱਕ ਵਾਰੀ ਕਹਿੰਦੀ ਪਾਰਟੀ ਤੇ ਆਵਾਂਗੇ ਮੈਂ ਪਹਿਲਾਂ ਆ ਜਾ ਇੱਕ ਵਾਰੀ ਪਹਿਲਾਂ ਆ ਜਾ ਨਾ ਨਾਲੇ ਕੰਮ ਚੁਗਿਆ ਹੱਤਪਟੜਿਆ ਨਾਲ ਮਾਂ ਨਹੀਂ ਆਖਿਆ ਸੀ ਮਾਂ ਨਾਲੇ ਬਹੂ ਨੂੰ ਦੇਖ ਜੀ ਮਿਲ ਜੀ ਕਹਿੰਦੀ ਫੋਟੋ ਭੇਜ ਦੇ ਮੇਰੇ ਕੋਲ ਫੋਟੋ ਤਾਂ ਤੇ ਦੇਖੀ ਵਾ ਉਹ ਤਾਂ ਸਾਰਾ ਗੋਸਾ ਬਿਆਂ ਉਹ ਹੀ ਕਰਦੀ ਸੀ ਸਾਰੀਆਂ ਫੋਟੋਆਂ ਵਾ ਵਾ ਵਾਟੋ ਤਾਂ ਤਾਂ ਦੇਖ ਹੀ ਲਈ ਉਹ ਕਹਿੰਦੀ ਮੇਰੇ ਜੀ ਕਰਦਾ ਵੀ ਦੁਬਾਰੇ ਦੇਖਾਵਾਂ ਬਾਈ ਤੂੰ ਆ ਕੇ ਦੇਖ ਜਾ ਬਹੂ ਨੂੰ ਹਾਂ ਉਹ ਤਾਂ ਆਉਣਾ ਪਊਗਾ ਨਾਲੇ ਕਿ ਸ਼ਾਂਗਲ ਵੀ ਦੇਖੇ ਜਾਈ ਫਿਰ ਹੈਨਾ ਐਂ ਆ ਵੀ ਐਂ ਸਰ ਜੀ ਕਿ ਨਹੀਂ ਹੋਰ ਇਹ ਤਾਂ ਹੈ ਹੋਰ ਤੇ ਉੱਠੀ ਨਹੀਂ ਮਨਪ੍ਰੀਤ आले ਨਮ ਉੱਠ ਖੜੀ ਮੈਂ ਬਸ ਚਾਹ ਹੁਣੀ ਪੀਤੀ ਆ ਉਹ ਤੇਰੇ ਵਾਸਤੇ ਨਾ ਸਪੈਸ਼ਲ ਚਾਹ ਬਣਾਉਣੀ ਯਾਰ ਸੁਈ ਚ ਅੱਛਾ ਫਿਰ ਲੈ ਦੱਸ ਉਹਨੂੰ ਕਹਿ ਦੇਣਾ ਸੀ ਵੀ ਮੰਮੀ ਵਿੱਕੀ ਚਾਹ ਪੀਂਦੀ ਆ ਪਿਆਰੀ ਪੀਨੀ ਮਮੀ ਜਿਉਂਦੇ ਬਾਸ ਤੇ ਪੁੱਟ ਦਸ ਨਾ ਤੈਨੂੰ ਕਿਵੇਂ ਪਤਾ ਸੀ ਵੀ ਮੈਂ ਫਿੱਕੀ ਚਾਹ ਪੀਂਦੀ ਆ ਮੈਨੂੰ ਦੱਸਤਾ ਸੀ ਮੰਮੀ ਇਹਨਾਂ ਨੇ ਕਿ ਮੰਮੀ ਤਾਂ ਫਿੱਕੀ ਚਾਹ ਪੀਂਦੇ ਨੇ ਪਰ ਮੈਨੂੰ ਇਹਨਾਂ ਨੇ ਇਹ ਨਹੀਂ ਦੱਸਿਆ ਵੀ ਤੁਸੀਂ ਚਾਹ ਬਾਟੀ ਚ ਪੀਂਦੇ ਹੋ ਕਿ ਗਲਾਸ ਚ ਮੈਂ ਤਾਂ ਗਲਾਸ ਚ ਹੀ ਪਾ ਲਈ ਮੈਨੂੰ ਐਂ ਦੱਸ ਤੇ ਤੈਨੂੰ ਐਂ ਕਿਵੇਂ ਪਤਾ ਸੀ ਮੰਮੀ ਐਵੇਂ ਦੀ ਉਹ ਚਾਹ ਬਣਾ ਕੇ ਪੀਂਦੀ ਹੈ ਜਿਹੀ ਜੀ ਮੈਂ ਚਾਹ ਬਣਾਉਂਦੀ ਆ ਨਾ ਉਹੀ ਜੀ ਹੈ ਦੇਖ ਲਾ ਮਾ ਤੇਰੀ ਨੂੰ ਨੂੰ ਇਹ ਤਾਂ ਪਤਾ ਹੈਗਾ ਨਾ ਵੀ ਮੇਰੀ ਸੱਸ ਮਾਂ ਨੂੰ ਚਾਹ ਕਿਹੋ ਜੀ ਪਸੰਦ ਹੈ ਹੌਲੀ ਹੌਲੀ ਤੇਰੇ ਸਾਰੇ ਤੌਰ ਦੇ ਕਿ ਸਿੱਖ ਜੂ ਹੋਏ ਤੇਰੀ ਤਾਂ ਬਹੁਤ ਸੇਵਾ ਕਰਿਆ ਕਰੂ ਇਹ ਸੱਚੀ ਬਾਵੇ ਐ ਲੱਗਦਾ ਜਿਵੇਂ ਮਨਪ੍ਰੇਤਕ ਮੁੱਧਤਾਾਂ ਦੀ ਇਸ ਘਰੇ ਰਹਿ ਰਹੀ ਹੈਗੀ ਜਿਵੇਂ ਜਿਹੇ ਜੀ ਚਾਹ ਮੈਂ ਬਣਾ ਕੇ ਪੀਨੀ ਆ ਉਹੀ ਜੀ ਬਣਾ ਕੇ ਲਈ ਹੈਗੀ ਨਾ ਪੱਤੀ ਵੱਧ ਨਾ ਦੁੱਧ ਵੱਧ ਨਾਲੇ ਮੰਮੀ ਮੈਨੂੰ ਵੀ ਇਸ ਘਰ ਚ ਆ ਕੇ ਜਮਾ ਉਪਰਾਣੀ ਲਗਿਆ ਤੁਸੀਂ ਵੀ ਮੈਨੂੰ ਸੱਚੀ ਮੇਰੀ ਮਾਂ ਵਾਂਗੂ ਪਿਆਰ ਕਰਦੇ ਹੋ ਲੈ ਉਪਰਾ ਕਿਵੇਂ ਲੱਗੂ ਪੁੱਤ ਮੈਂ ਤੇਰੀ ਮਾਂ ਹੀ ਆ ਮੇਰੇ ਕਿਹੜਾ ਕੋਈ ਹੋਰ ਧੀ ਹੈਗੀ ਤੂੰ ਹੀ ਨੂੰਹ ਹੈ ਤੂੰ ਹੀ ਧੀ ਹੈ ਜਨਾਰੇ ਨਾ ਮੈਂ ਤੇਰੀ ਜੱੱਚੀ ਕੇ ਜਾ ਕੇ ਆਉਂਗੇ ਹੁਣ ਆ ਚਾਹ ਪੀ ਲਾ ਉਹਨੂੰ ਬੁਲਾ ਕੇ ਲਿਓਨੀ ਆਗੇ ਆ ਦੋਖ ਘਰ ਲੱਡੂ ਵਾਲੇ ਰਹਿੰਦੇ ਮੈਂ ਲੱਡੂ ਵੰਡਦੀ ਆ ਉਹਨਾਂ ਦੇ ਹਾਂ ਮਾਂ ਜ਼ਰੂਰੀ ਆ ਪਰ ਮਿਸਰ ਲਾਂਬਾ ਖੜਾ ਰਹਿੰਦਾ ਹੋਰ ਫੇਰ ਅਗਲਾ ਲਾਂਬੇ ਜੇ ਦੇਈ ਜਾਂਦਾ ਨਹੀਂ ਨਹੀਂ ਜ਼ਰੂਰੀ ਆ ਮਾਂ ਕੀ ਸਬਜੀ ਕੀ ਬਣਾਵਾਂ ਫਿਰ ਮੈਂ ਰੋਟੀ ਬਣਾ ਲੂ ਆਪਣੀ ਸਬਜੀ ਦਾ ਪਤਾ ਤੇਰੇ ਚਾਚੀ ਕੋ ਸਾਗ ਆਇਆ ਸੀ ਫ੍ਰਿਜ ਚ ਪਿਆ ਉਹਨੂੰ ਤੜਕਾ ਲਾਉਣਾ ਹੈਗਾ ਤੇ ਰੋਟੀ ਬਣਾ ਲੀ ਠੀਕ ਆ ਮੰਮੀ ਕੋਈ ਨਾ ਜਦੋਂ ਤੁਸੀਂ ਲੱਡੂ ਵੰਡ ਕੇ ਆਉਂਗੇ ਉਦੋਂ ਮੈਂ ਰੋਟੀ ਤਿਆਰ ਕਰ ਲੀ ਚੰਗਾ ਪਤਾ ਕਰ ਲੈ ਰੋਟੀ ਤਿਆਰ ਤੂੰ ਬਸ ਮੈਂ ਤੜਕਾ ਨਾਲ ਮੈਲਵਾ ਦੂੰਗਾ ਲੈ ਹੋਰ ਹੋਰ ਬੱਚਾ ਵੀ ਹੋ ਜਾਏ ਪਹਿਲੇ ਦਿਨ ਹਣਾ ਹਾਂ ਹੋਲੀ ਰਸੋਈ ਦਾ ਭੇਤ ਆਉਗਾ ਘਰ ਪਰਿਵਾਰ ਦਾ ਜੇ ਨਾਲ ਮੈਂ ਹੈਲਪ ਕਰਾ ਦੂੰਗਾ ਥੋੜਾ ਜਿਹਾ ਨਾ ਚੱਲ ਵਧੀਆ ਪੁੱਤ ਚੱਲ ਵਧੀਆ ਨਾ ਇਹਦਾ ਜੀ ਲੱਗ ਜੂਗਾ ਹਰ ਵੰ ਜੇ ਕਰ ਲੈ ਮਨ ਤੇ ਕੰਮ ਮੈਂ ਜਾਇਆ ਮੈਂ ਤੇਰ ਜਾਚੀ ਕੇ ਚੱਲ ਠੀਕ ਹੈ ਮੈਂ ਲੈ ਤੈਨੂੰ ਸ਼ਰਮ ਨਹੀਂ ਆਉਂਦੀ ਤੁਸੀਂ ਮੰਮੀ ਦੇ ਅੱਗੇ ਕਹੀ ਜਾਂਦੇ ਟੜਕਾ ਮੰਮੀ ਮਹਿਲਵਾ ਦੂੰਗਾ ਕਿਉਂ ਮੈਨੂੰ ਕੰਮ ਨਹੀਂ ਕਰਨਾ ਆਉਂਦਾ ਉਹ ਫਿਰ ਕੀ ਹੋ ਗਿਆ ਤੇਰੇ ਬਹਣ ਨਾਲ ਯਾਰ ਤੇਰੇ ਨੇੜੇ ਰਹੂੰਗਾ ਮੈਂ ਮੰਮੀ ਪਤ ਨਹੀਂ ਕੀ ਸੋਚਣਗੇ ਵੀ ਸ਼ਾਇਦ ਨੇ 온 ਸਾਰੀ ਮੇਰਾ ਮੁੰਡਾ ਕੰਮ ਤੇ ਲਾ ਲਿਆ ਹੈ 엄마 ਕੁਛ ਨਹੀਂ ਸੋਚਦੀ ਯਾਰ ਮਾਣ ਨਾਲ ਵੀ ਵਿਆਹ ਤੋਂ ਪਹਿਲਾਂ ਹੱਤ ਪਟਾਉਂਦੀ ਸੀਗਾ ਹੁਣ ਤੇ ਨਾ ਬਟਾਤਾ ਕਰੂੰਗਾ ਅੱਛਾ ਚਲ ਠੀਕ ਆ ਫਿਰ ਐਂ ਕਰਿਓ ਚਾੜੂ ਮੈਂ ਲਾਲੂ ਪੋਚਾ ਤੁਸੀਂ ਲਾਲਿਓ ਹਨਾ ਚਾਦਰਾਂ ਮੈਂ ਵਿਛਾਲੂ ਡਸਟਿੰਗ ਤੁਸੀਂ ਕਰ ਲਿਓ ਤੇ ਚਾਹ ਚੂ ਮੈਂ ਬਣਾ ਲਿਆ ਕਰੂੰ ਭਾਂਡੇ ਤੁਸੀਂ ਧੋ ਲਿਆ ਕਰਿਓ ਠੀਕ ਆ ਨਾ ਹੁਣ ਕੀ ਹੋ ਗਿਆ ਰਹਿਣ ਦਿਓ ਬਸ ਚਲ ਕੋਈ ਨਹੀਂ ਕਰਾ ਦੇ ਕਰੂੰਗਾ ਮੈਂ ਮਨਪ੍ਰੀਤ ਹਾਂਜੀ ਮੰਮੀ ਬਣਾ ਲਈ ਮਤਰਾ ਰੋਟੀ ਹਾਂਜੀ ਮੰਮੀ ਅਰ ਸੋਈ ਚ ਮੈਂ ਸਾਰਾ ਕੰਮ ਨਿਬੇੜਤਾ ਬਸ ਆ ਚਾਦਰ ਜੀ ਰਹਿ ਗਈ ਸੀ ਝਾੜ ਕੇ ਵਿਛਾਉਣ ਵਾਲੀ ਮੈਂ ਖੱਟਾ ਲੈ ਵੀ ਕਾਰੀ ਲਵਾਂ ਚਲ ਆਉਣਾ ਕਿਸੇ ਨੇ ਨਹੀਂ ਮੰਮੀ ਆਉਣਾ ਤਾਂ ਕੀ ਨੇ ਆ ਵੈਸੇ ਹੀ ਸਫਾਈ ਕਰਨੀ ਸੀ ਸਫਾਈ ਤਾਂ ਕਰਨੀ ਸੀ ਚਲ ਮੈਂ ਕਹ ਕਿ ਤੇ ਮਾਂ ਤੇਰੇ ਪੇਕੇ ਤੋਂ ਆਉਣਗੇ ਵੀ ਨਹੀਂ ਮੰਮੀ ਕੀਤੀ ਸੀ ਮਾਂ ਮੰਮੀ ਨਾਲ ਗੱਲ ਉਹਨਾਂ ਨੇ ਤਾਂ ਮੈਨੂੰ ਕੁਛ ਨਹੀਂ ਦੱਸਿਆ ਵੀ ਅਸੀਂ ਤੈਨੂੰ ਮਿਲਣ ਆਉਣਾ ਜਾਂ ਵੈਸੇ ਓਹੋ ਪੁੱਤ ਮੈਂ ਤਾਂ ਐ ਪੁੱਛਦੀ ਸੀ ਵੀ ਦੇਖ ਤੇਰਾ ਸਮਾਨ ਨਹੀਂ ਛੱਡਣਾ ਆਉਂਦੇ ਹੈਗੇ ਬੈੱਡ ਮੇਜ਼ ਕੁਰਸੀਆਂ ਜਿਹੜਾ ਹੁੰਦਾ ਦਾਜ ਦੇ ਜਿਹਦਾ ਦਾਜ ਹਾਂ ਪੁੱਤ ਕੁੜੀਆਂ ਨੂੰ ਹੁਣ ਨਿਕਾ ਮਟਾ ਸਮਾਨ ਤਾਂ ਸਾਰਾ ਦਿੰਦੇ ਹੀ ਨੇ ਮਾਪਿਓ ਪਰ ਮੰਮੀ ਆਪਣੀ ਤਾਂ ਇਹ ਗੱਲ ਪਹਿਲਾਂ ਨਹੀਂ ਹੋਈ ਸੀ ਵਿਆਹ ਤੋਂ ਵੀ ਹਾਂ ਸਾਡੀ ਇੰਨੀ ਗੰਜੈਸ਼ ਨਹੀਂ ਹੈਗੀ ਅਸੀਂ ਸਮਾਨ ਦੇ ਸਕਦੇ ਉਹ ਤਾਂ ਤੁਸੀਂ ਕਿਹਾ ਸੀ ਵੀ ਸਾਨੂੰ ਕੁਝ ਨਹੀਂ ਚਾਹੀਦਾ ਓਹੋ ਮਨਪ੍ਰੀਤ ਪੁੱਤ ਮੈਂ ਦਾਜ ਦੇ ਹੀ ਦੀ ਗੱਲ ਨਹੀਂ ਕਰਦੀ ਹੁਣ ਜਿਹੜਾ ਇਹ ਤੇਰੀ ਪੇਟੀ ਨ ਮਾਰੀ ਹੈ ਨਾ ਕੋਈ ਸੋਫਾ ਸੈੱਟ ਬੈੱਡ ਬੁੱਡ ਜੇ ਐਰਾ ਵਗੈਰਾ ਇਹੋ ਜਿਹਾ ਸਮਾਨ ਤਾਂ ਹੁੰਦਾ ਹੀ ਐ ਮੰਮੀ ਫਿਰ ਇਹ ਸਾਰਾ ਸਮਾਨ ਤਾਂ ਦਾਜ ਦਾ ਹੀ ਹੁੰਦਾ ਕੁੱਲ ਮਿਲਾ ਕੇ ਹੋ ਤਾਂ ਦਾਜ ਹੀ ਗਿਆ ਨਾ ਮੰਮੀ ਤੁਸੀਂ ਤਾਂ ਉਹਨਾਂ ਨੇ ਆਪ ਦੇ ਮੂੰਹੋਂ ਕਿਹਾ ਸੀ ਵੀ ਸਾਡੇ ਘਰੇ ਸਾਰਾ ਕੁਝ ਆ ਭਾਈ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਫਿਰ ਹੁਣ ਆ ਇੱਕਦਮ ਇਹੋ ਜੀਆਂ ਗੱਲਾਂ ਓਹੋ ਪਤਾ ਤੂੰ ਨਿਆਣੀ ਹੈਗੀ ਤੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ ਦੇਖ ਕਹਿੰਦਾ ਤਾਂ ਹਰੇਕ ਹੀ ਹੁੰਦਾ ਵੀ ਅਸੀਂ ਭਈ ਦਾਜ ਲੈਣਾ ਨਹੀਂ ਪਰ ਆਸ ਵੀ ਸਭ ਨੂੰ ਹੁੰਦੀ ਹੈ ਵੀ ਇੰਨਾ ਸਾਮਾਨ ਸਾਡੇ ਘਰੇ ਆਊਗਾ ਚਲ ਤੈਨੂੰ ਨਹੀਂ ਪਤਾ ਕੋਈ ਗੱਲ ਨਹੀਂ ਤੇਰੀ ਮਾਂ ਨਾਲ ਗੱਲ ਕਰੂੰਗੀ ਮੈਂ ਛੱਡ ਕੇ ਜਾਂਦਾ ਹੂ ਇੱਕ ਅੱਦੇ ਦਿਨ ਚ ਤੇਰਾ ਭਰਾ ਸਾਮਾਨ ਪਰ ਮੈਨੂੰ ਤਾਂ ਲੱਗਦਾ ਵੀ ਵੀਰੇ ਨਾਲ ਵੀ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਤੂੰ ਕਿਉਂ ਖਬਰਾਉਣੀ ਆ ਫਿਰ ਕੋਈ ਨਾ ਨਿਕਮਟ ਸਮਾਨਤਾ ਦੇ ਹੀ ਦਿੰਦੇ ਹੁੰਦੇ ਨੇ ਮਾਪਿਓ ਕੋਈ ਵੱਡੀ ਗੱਲ ਨਹੀਂ ਹੁੰਦੀ ਚੱਲ ਤੂੰ ਕਰ ਲੈ ਕੰਮ ਤੇ ਮੈਂ ਰੋਟੀ ਦੀ ਬਰਕੀ ਖਾ ਲਾ ਤੂੰ ਖਾ ਲਈ ਰੋਟੀ ਨਹੀਂ ਮੰਮੀ ਖਾਣੀ ਆ ਖਾ ਲੈ ਪੁੱਤ ਕੰਮ ਕਰਕੇ ਪਹਿਲਾਂ ਰੋਟੀ ਖਾ ਲਿਆ ਕਰ ਕੋਈ ਗੱਲ ਨਹੀਂ ਕਮਾਲ ਦੀ ਗੱਲ ਆ ਮੈਂ ਤਾਂ ਮੰਮੀ ਨੂੰ ਆਪਦੀ ਮਾਂ ਵਾਲਾ ਦਰਜਾ ਦਿਆ ਦਿੱਤਾ ਹੋਇਆ ਵੀ ਜਿਹੋ ਜੀ ਮੈਂ ਆਪਦੀ ਮਾਂ ਨੂੰ ਛੱਡ ਕੇ ਆਈ ਆ ਉਹੋ ਜੀ ਇਸ ਘਰ 'ਚ ਮੇਰੀ ਇਹ ਮਾਂ ਐ ਔਰ ਮੰਮੀ ਤਾਂ ਗੱਲਾਂ ਹੀ ਹੋਰ ਤੌਰ ਤਰੀਕਿਆਂ ਦੀਆਂ ਕਰੀ ਜਾਂਦੇ ਨੇ ਕਿੱਧਰ ਦਾਜ ਦੇ 헤ਜ ਸਮਝੋ ਬਾਰਗੰਦ ਮਨਪ੍ਰੀਤ ਉਹ ਯਾਰਿੱਦ ਦਾ ਧਿਆਨ ਮਾਰ ਲ ਕੀ ਸੋਚੀ ਜਾਨੀ ਆ ਤੂੰ ਆ ਦੇਲਾ ਸਾਰਾ ਦੁੱਧੋਂ ਮਚਾਤਾ ਸੀ ਤੇ ਦਾ ਓਹੋ ਸੋਚ ਕੀ ਜਾਨੀ ਆ ਹੋਇਆ ਕੀ ਆ ਤੈਨੂੰ ਤੁਹਾਨੂੰ ਪਤਾ ਅੱਜ ਮੈਨੂੰ ਮੰਮੀ ਨੇ ਨਾ ਸੋਚਾਂ ਚ ਪਾਤਾ ਸੋਚਾਂ ਚ ਪਾਤਾ ਮੰਮੀ ਨੇ ਕਿਉਂ ਕੀ ਹੋ ਗਿਆ ਤੁਸੀਂ ਤਾਂ ਉਹ ਦੁਬਾਗੇ ਸੀ ਜਦੋਂ ਮੰਮੀ ਲੱਡੂ ਮੰਡ ਕੇ ਘਰ ਆਈ ਨਾ ਤੇ ਮੈਂ ਸਫਾਈ ਕਰੀ ਜਾਂਦੀ ਸੀ ਕਮਰੇ ਚ ਮੰਮੀ ਨੇ ਅਨਸਾਰ ਮੈਨੂੰ ਸਿੱਧੀ ਇੱਕੀ ਗੱਲ ਕਹੀ ਕਹਿੰਦੇ ਅਖੇ ਤੇਰੀ ਪੇਕਿਆਂ ਨਾਲ ਤੇਰੀ ਕੋਈ ਗੱਲ ਨਹੀਂ ਹੋਈ ਵੀ ਹਾਂ ਉਹਨਾਂ ਦਾ ਸਮਾਨ ਛੱਡਣ ਆਉਣਾ ਹੈ ਕਿ ਨਹੀਂ ਆਉਣਾ ਮੈਂ ਕਿਹਾ ਨਹੀਂ ਮੰਮੀ ਮੇਰੀ ਤਾਂ ਇਹੋ ਜੀ ਕੋਈ ਗੱਲ ਨਹੀਂ ਹੋਈ ਤੂੰ ਮੈਂ ਘਰ ਨਾਲ ਤੁਸੀਂ ਤਾਂ ਕਿਹਾ ਸੀ ਵੀ ਅਸੀਂ ਕੋਈ ਸਮਾਨ ਲੈਣਾ ਹੀ ਨਹੀਂ ਸਾਡੇ ਘਰੇ ਸਾਰਾ ਕੁਝ ਆ ਕਹਿੰਦੇ ਨਹੀਂ ਪੁੱਤ ਅਖੇ ਸਮਾਨ ਤਾਂ ਅਸੀਂ ਬੇਸ਼ੱਕ ਕਿਹਾ ਸੀ ਵੀ ਸਾਡੇ ਘਰੇ ਸਾਰਾ ਕੁਝ ਆ ਪਰ ਅਖੇ ਇਨਕ ਤਾਂ ਹਰ ਇੱਕ ਦਾ ਫਰਜ਼ ਬੰਦਾ ਹੀ ਹੁੰਦਾ ਤੇਰੇ ਪੇਕੇ ਆ ਕੇ ਸਮਾਨ ਦੇ ਕੇ ਜਾਣ ਇਹ ਗੱਲ ਕੋਈ ਕਹਿਣ ਵਾਲੀ ਹੁੰਦੀ ਆ ਅੱਛਾ ਯਾਰ ਮਾਂ ਨੇ ਤੈਨੂੰ ਇਹ ਗੱਲ ਕਹੀ ਆ ਯਕੀਨ ਚਾਹ ਤਾਂ ਆਉਂਦਾ ਨਹੀਂ ਹੈਗਾ ਗੱਲ ਤੇ ਯਾਰ ਵੀ ਮਾਂ ਹੀ ਗੱਲ ਕਹਿ ਸਕਦੀ ਆ ਸੱਚੀ ਤੁਸੀਂ ਮੇਰੇ ਯਕੀਨ ਕਰੋ ਮੈਂ ਝੂਠ ਨਹੀਂ ਬੋਲਦੀ ਮੰਮੀ ਨੇ ਖੁਦ ਆਪਦੇ ਮੂੰਹੋਂ ਮੈਨੂੰ ਇਹ ਗੱਲ ਕਹੀ ਆ ਉਹ ਕੰਬਲੀਏ ਉਹ ਮਾਂ ਤੇ ਨਾ ਚੌੜ ਕਰਦੀ ਹੁਣੀ ਓਏ ਉਹ ਐਂ ਦੇਖਦੀ ਆ ਵੀ ਦੇਖਾ ਮੇਰੀ ਨੂੰਹ ਦਾ ਸੁਭਾਅ ਕਿਹਜਾ ਮੇਰੀ ਗੱਲ ਦਾ ਗੁੱਸਾ ਕਰਦੀ ਆ ਕਿ ਨਹੀਂ ਤੂੰ ਆਪ ਦੇਖ ਘਰੇ ਬੈੱਡ ਵੀ ਹੈਗਾ ਕੁਰਸੀਆਂ ਵੀ ਨੇ ਟੇਬਲ ਟੂਬ ਸਾਰਾ ਕੁਝ ਹੀ ਡਿਜਟ ਹੈ ਫਰਿੱਜ ਵੀ ਸੁੱਖਣਾ ਆਪਣੇ ਹੈਗਾ ਕੱਪੜੇ ਤਾਂ ਮਸ਼ੀਨ ਵੀ ਆ ਫੇਰ ਆਪ ਨੂੰ ਭਲਾ ਸਾਰੇ ਸਬੰਧ ਕੀ ਲੋੜ ਓਏ ਨਾਲੇ ਜੇ ਸਮਾਨ ਦੀ ਲੋੜ ਹੁੰਦੀ ਹੁਣੀ ਵੀ ਸੀ ਨਾ ਤਾ ਮਾਂ ਨੇ ਪਹਿਲੀ ਕਹਿ ਦੇਣਾ ਸੀਗਾ ਵੀ ਪੇਸਾਂ ਦਾ ਚਾਹੀਦਾ ਮੈਂ ਤੇ ਆਪਦੇ ਮੁੰਡੇ ਦਾ ਵਿਆਹ ਤਾਂ ਕਰੂੰਗੀ। ਪਹਿਲਾਂ ਮਾਂ ਨੇ ਕੋਈ ਸ਼ਰਤ ਰੱਖੀ? ਨਹੀਂ ਰੱਖੀ ਨਾ। ਉਹ ਮਾਂ ਤੇ ਨੂੰ ਮਜ਼ਾਕ ਕਰ ਜਾਂਦੀ ਆ। ਐਮੀਂ ਨਾ ਫਿਕਰ ਕਰ ਤੂੰ। ਠੀਕ ਐ। ਪਰ ਤੁਸੀਂ ਆਪ ਹੀ ਦੱਸੋ ਦੇਖਿਆ ਇਹੋ ਜਿਹਾ ਮਜ਼ਾਕ ਕੌਣ ਕਰਦਾ ਹੁੰਦਾ ਬਣਾ। ਓਹੋ। ਤੂੰ ਮੇਰੀ ਗੱਲ ਸੁਣ। ਹੂੰ। ਜੇ ਤਾਂ ਮੰਮੀ ਨੇ ਅੱਗੇ ਤੋਂ ਇਹ ਜੀ ਗੱਲ ਤੇ ਨਾ ਛੇੜੀ ਫੇਰ ਤਾਂ ਆਪਾਂ ਮੰਨ ਲਾਂਗੇ ਮੈਂ ਮਾਂ ਮਜ਼ਾਕ ਨਹੀਂ ਕਰੀ ਉਹ ਸੀਰੀਅਸ ਐ ਇਸ ਮੁੱਦੇ ਤੇ। ਹੂੰ। ਪਰ ਜੇ ਅੱਗੇ ਤੋਂ ਨਾ ਛੇੜੀ ਫਿਰ ਤਾਂ ਮਜ਼ਾਕ ਹੀ ਆ ਨਾ। ਕਿਉਂ ਟੈਨਸ਼ਨ ਲਈ ਜਾਨੀਆ। ਉਹ ਮੈਂ ਕੰਮਲੀ ਤੇਰੇ ਨਾਲ ਆ ਮੈਂ ਤਾਂ ਸੱਚੀ ਸੋਚਾਂ ਚ ਪੈ ਗਈ ਸੀ ਵੀ ਮੈਂ ਤਾਂ ਮੰਮੀ ਨੂੰ ਇੰਨੀ ਚੰਗੀ ਸਮਝਦੀ ਆ ਤੇ ਮੰਮੀ ਮੇਰੇ ਨਾਲ ਕਿਹੋ ਜੀਆਂ ਗੱਲਾਂ ਕਰਦੀ ਮਮਮੀ ਬਹੁਤ ਜ਼ਿਆਦਾ ਚੰਗੀ ਹੈ ਠੀਕ ਹੈ ਤੈਨੂੰ ਹਜੇ ਮਾਂ ਦਾ ਸਵਾਲ ਹਾਲ ਨਹੀਂ ਪਤਾ ਲੱਗੂਗਾ ਮਾਂ ਥੋੜੀ ਜਿਹੀ ਮਜ਼ਾਕਿਆਵੀ ਹੈ ਮਜ਼ਾਕ ਕਰ ਜਾਂਦੀ ਹੈ ਕਈ ਵਾਰ ਸੋ ਕੋਈ ਨਾ ਨਾਲੇ ਹੁਣ ਮੇਰੀ ਗੱਲ ਸੁਣ ਮੈਂ ਨਾਲ ਆ ਛਿੱਦ ਦੀ ਦੋ ਫੜਕੇ ਲੜ ਲੈ ਯਾਰ ਭੁੱਖ ਬੋਲ ਲਗੇ ਫੇ ਰੋਟੀ ਖਾ ਲਾਂਗੇ ਆਪਾਂ ਠੀਕ ਠੀਕ ਹੈ ਸਵੇਰੇ ਫੇਰ ਕੰਮ ਤੇ ਜਾਣਾ ਮੈਂ ਕੋਈ ਗੱਲ ਨਹੀਂ ਹਾਂ ਚਲ ਠੀਕ ਹੈ ਸ਼ੁਕਰ ਇਹਨਾਂ ਨੇ ਤਾਂ ਵੈਸੇ ਮੇਰੀ ਟੈਨਸ਼ਨ ਜੀ ਲਾ ਹੀ ਦਿੱਤੀ ਦਿਮਾਗ ਤੋਂ ਨਹੀਂ ਮੈਂ ਤਾਂ ਐਂ ਸੋਚੀ ਜਾਣਾ ਸੀ ਦਿਨ ਪਰ ਰਾਤ ਵੀ ਹਾਏ ਮੰਮੀ ਸਾਡੇ ਤੋਂ ਦਾਅ ਚ ਮੰਗਦੇ ਨੇ ਸਾਡੇ ਕੋਲ ਤਾਂ ਇੰਨਾ ਪੈਸਾ ਵੀ ਨਹੀਂ ਹੈਗਾ ਜਾਂ ਮੇਰਾ ਭਾਈ ਜਾਂ ਮੇਰੀ ਮਾਂ ਇਹੋ ਜਿਹਾ ਸਮਾਨ ਦੇ ਜਾਣਗੇ ਇੱਥੇ ਆ ਕੇ ਪਰ ਇਹ ਬਹੁਤ ਚੰਗੇ ਨੇ ਸੱਚੀ ਇਹਨਾਂ ਦੇ ਸਿਰ ਤੇ ਮੇਰੀ ਤਾਂ ਸਾਰੀ ਜ਼ਿੰਦਗੀ ਸੌਖੀ ਨਿਕਲ ਜੂ ਮਾਂ ਬੜੀ ਖੁਸ਼ ਲੱਗਦੀ ਐ ਕੀ ਗੱਲ ਹੋ ਗਈ ਖੁਸ਼ ਨਾ ਹੋਵਾਂ ਹੋਰ ਕੀ ਕਰਾਂ ਮੇਰੇ ਤਤੀ ਦਾ ਫੋਨ ਆਇਆ ਤੀ ਮਨਪ੍ਰੀਤ ਦਾ ਅੱਛਾ ਹਾਂ ਲੱਗਦਾ ਮਨਪ੍ਰੀਤ ਭੈਣ ਵਧੀਆ ਖੁਸ਼ ਹੋਣੀ ਉੱਥੇ ਤਾਹੀਂ ਅਸੀਂ ਜਾਨੀਆ ਹੈ ਹਾਂ ਕਹਿੰਦੀ ਮੈਨੂੰ ਤਾਂ ਮੇਰੀ ਸੱਸ ਵੀ ਵੀ ਇਹ ਘਰ ਵਾਲਾ ਵੀ ਬਹੁਤ ਵਧੀਆ ਪਿਆਰ ਕਰਦੇ ਨੇ ਕਹਿੰਦੀ ਮੇਰਾ ਤਾਂ ਜੀ ਲੱਗਿਆ ਹੋਇਆ ਮੇਰਾ ਤਾਂ ਆਉਣ ਨੂੰ ਵੀ ਨਹੀਂ ਜੀ ਕਰਦਾ ਉਰੇ ਚਲ ਵਧੀਆ ਵਾ ਜੇ ਮਨਪ੍ਰੀਤ ਭੈਣ ਵਧੀਆ ਖੁਸ਼ ਹੈ ਜਹ ਜਰ ਇਸ ਤਰ੍ਹਾਂ ਚਾਹੁੰਦੀ ਸੀ ਨਾ ਤੇ ਹਲਾ ਪਰਮੰਤਵ ਨੇ ਇਹ ਜਿਹਾ ਕਰਮ ਲਿਆ ਤਾਂ ਆਪਰ। ਹੋਰ ਪੁੱਤ ਮੈਨੂੰ ਵੀ ਆਈ ਆਂ ਵੀ ਚੱਲ ਚੰਗਾ ਘਰ-ਬਾਰ ਮਿਲ ਗਿਆ। ਮੇਰੀ ਧੀ ਵੀ ਸੁੱਖ ਕੱਟ ਲੂਗੀ। ਓਰੇ ਤਾਂ ਪੁੱਤ ਤੁਹਾਡੇ ਨਾਲ ਆਈਆਂ ਹੁੰਦੀ ਆ ਜਿੱਦਾਂ ਤੁਹਾਡਾ ਬਾਪ ਮਰਿਆ ਕਦੇ ਮੈਂ ਚੱਜ ਦਾ ਤੁਹਾਨੂੰ ਪਾਉਣ ਨੂੰ ਨਹੀਂ ਹੰਡਾਉਣ ਨੂੰ ਨਹੀਂ। ਚੱਲ ਹੁਣ ਚੰਗਾ ਘਰ-ਬਾਰ ਮਿਲ ਗਿਆ ਉਹਨੂੰ। ਓ ਚਲ ਮਾ ਘਰ-ਬਾਰ ਤਾਂ ਵਧੀਆ ਆਪਾਂ ਨੂੰ ਚੰਗਾ ਮਿਲਿਆ ਜਿਹੜਾ ਮਿਲਿਆ ਹਨਾ। ਤੂੰ ਬੰਦੇ ਵੀ ਦੇਖ ਲੈ ਕਿੰਨੇ ਚੰਗੇ ਨੇ ਉਹਦੀ ਸੱਸ ਕਿੰਨੀ ਚੰਗੀ ਐ। ਮਨਪਤੀ ਤੇ ਨਾਲ ਕਿੰਨੇ ਵਧੀਆ ਸੁਭਾਅ ਨਾਲ ਰਹਿੰਦੀ ਐ ਦੱਸ। ਚੱਲ ਪੁੱਤ ਉਹਨੂੰ ਤਾਂ ਘਰ ਹੁਣ ਮੈਨੂੰ ਤਾਂ ਤੇਰੀ ਸੋਚ ਆ ਵੀ ਤੈਨੂੰ ਵੀ ਵਧੀਆ ਕੁੜੀ ਮਿਲ ਜਵੇ ਕੋਈ ਬਸ ਕਹਿ ਦਿੰਦੇ ਨੇ ਮਾਵਾ ਨੂੰ ਤਾਂ ਇਹੀ ਹੁੰਦਾ ਏ ਵੀ ਚੰਗਾ ਤੀ ਪੁੱਤ ਆ ਜਵੇ ਘਰ ਸੰਭਲ ਲਵੇ ਓਹ ਹਜੇ ਕੀ ਹੋਇਆ ਮਾਂ ਬਿਆਨ ਨੂੰ ਹਜੇ ਕਿੰਨੀ ਕੋਮਰ ਹੋਈ ਆ ਇਹ ਤਾਂ ਮੈਂ ਬਹੁਤ ਸਾਰਾ ਕਮਾਉਣਾ ਕੋਈ ਹੋਰ ਮਤਲਬ ਵਧੀਆ ਘਰ-ਬਾਰ ਬਣਾਵਾਂਗੇ ਫਿਰ ਕਿਤੇ ਜਾ ਕੇ ਸੋਚਾਂਗੇ ਦੱਸ ਚੱਲ ਪੁੱਤ ਹੁਣ ਤੂੰ ਵਧੀਆ ਪੜ੍ਹ ਲਿਖ ਤਾ ਗਿਆ ਨੌਕਰੀ ਵੀ ਮਿਲੇ ਜਾਊਗੀ ਕੋਈ ਉਹ ਤਾਂ ਠੀਕ ਐ ਮਾ ਮੈਂ ਤਾਂ ਸੋਚਦਾ ਵੀ ਸਾਰੀਆਂ ਆਪਣੀ ਭੈਣ ਵਰਗੀਆਂ ਚੰਗੀਆਂ ਥੋੜੀਆਂ ਹੁੰਦੀਆਂ ਨੇ ਇਹ ਕੱਲ ਨੂੰ ਕੋਈ ਕਲੇਸ਼ਨ ਆ ਗਈ ਉਹ ਤੇਰੇ ਨਾਲ ਕਲੇਸਾ ਰੱਖਿਆ ਕਰੂ ਉਹ ਤਾਂ ਤਾਂ ਹੀ ਨਹੀਂ ਵਿਆਹ ਕਰਾਉਂਦਾ ਚੱਲ ਤੂੰ ਵੀ ਕੁਝ ਚੰਗਾ ਸੋਚ ਲਿਆ ਕਰ ਤੈਨੂੰ ਮੈਂ ਕਹਿੰਨੀ ਆ ਵੀ ਉਹ ਤਾਂ ਚੰਗੀ ਆਊਗੀ ਤੂੰ ਕਿਹਾ ਕਰੇਗਾ ਵੀ ਮਾਂ ਨਾਲ ਲੜਿਆ ਕਰ ਉਹ ਮੈਂ ਕਾਨੂੰ ਕਹਿਣਾ ਮੈਂ ਤਾਂ ਇਹ ਸੋਚਦਾ ਵੀ ਮੇਰੀ ਪਿਆਰੀ ਮਾਂ ਨੂੰ ਕੋਈ ਦੁੱਖ ਦੇਣ ਵਾਲੀ ਨਾ ਆਵੇ ਇਹ ਸੋਚਦਾ ਮੈਂ ਦੱਸ ਚੱਲ ਪੁੱਤ ਸਭ ਕੁਝ ਠੀਕੇ ਹੋਊਗਾ ਸਭ ਤੋਂ ਵੱਡਾ ਬੋਝ ਤਾਂ ਕਹਿੰਦੇ ਨੇ ਧੀ ਦਾ ਹੁੰਦਾ ਚਲ ਉਹ ਬਾਰ ਚੋਂ ਉੱਠ ਗਈ ਹੁਣ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਉਹ ਚਲ ਆਪਣੀ ਭੈਣ ਵੀ ਘਰੇ ਸੁਖੀ ਆ ਤੂੰ ਮੈਂ ਉਹਦਾ ਨਾ ਬਾਲਾ ਸੋਚਿਆ ਕਰ ਹਨਾ ਪਰਮਾਤਮਾ ਨੇ ਜਿਹੜਾ ਜ ਮਿਲਿਆ ਤਾਂ ਵਧੀਆ ਸੁਖੀ ਹੈ ਚਲ ਚੰਗਾ ਹੁਣ ਮੈਨੂੰ ਵੀ ਜਾਣ ਦੇ ਔਰ ਇਹ ਗੱਲਾਂ ਚਲਾ ਲਿਆ ਰੋਟੀ ਖਾ ਲਈ ਸੀ ਤੇ ਰੋਟੀ ਤਾਂ ਮੈਂ ਖਾ ਆਇਆ ਤੀਗਾ ਚਲ ਠੀਕ ਹੈ ਫਿਰ ਹਨਾ ਟਾਈਮ ਨਾਲ ਆ ਜੀ ਪੁੱਤ ਹਲੋ ਮੈਂ ਮਮੀ ਸਾਸਟ੍ਰੀ ਕਾਲ ਸਾਸਟ੍ਰੀ ਕਾਲ ਕਿਵੇਂ ਆ ਵਧੀਆ ਮਮੀ ਤੁਸੀਂ ਦੱਸੋ ਤੁਹਾਡਾ ਕੀ ਹਾਲ ਆ ਨੀਰਾ ਕਿਵੇਂ ਆ ਸਾਰੇ ਠੀਕ ਆਂ ਅੱਛਾ ਤੇਰੀ ਗੱਲ ਤੋਂ ਹਾਂਜੀ ਹਾਂਜੀ ਯਾਦ ਨਹੀਂ ਆਦੀ ਕਹਿੰਦੇ ਮਮੂਨੇ ਕੀ ਕਰੇ ਉਹ ਮਮੇ ਯਾਦ ਤਾਂ ਬਹੁਤ ਆਉਂਦੀ ਆ ਤੁਹਾਨੂੰ ਪਤਾ ਨਾ ਬਸ ਘਰ ਦੇ ਕੰਮਾਂ ਕਾਰਾਂ ਚ ਮੈਂ ਫੋਨ ਨਾਲ ਘੱਟ ਧਿਆਨ ਦਿੰਨੀ ਆ ਥੋੜਾ ਜਿਹਾ ਤੇ ਨਾਲੇ ਤੁਸੀਂ ਕਿਹੜਾ ਫਿਰ ਆਪਦੀ ਆਪ ਲਾ ਲਿਆ ਮੰਮੀ ਤੁਸੀਂ ਕੋਈ ਉਪਰਿਓ ਤੁਸੀਂ ਤਾਂ ਸਭੋਂ ਮੇਰੇ ਆਪ ਦੇ ਹੋ ਤੁਸੀਂ ਤਾਂ ਫੋਨ ਲਾਈ ਸਕਦੇ ਹੋ ਹਾਲ ਚਾਲ ਦਾ ਬੰਦੇ ਨੇ ਪੁੱਛਣਾ ਹੀ ਹੁੰਦਾ ਚੱਲ ਆ ਤਾਂ ਛੱਡ ਮੈਨੂੰ ਇਦਾਂ ਸਿਰ ਤੇ ਲੱਗ ਗਿਆ ਹਾਂਜੀ ਮੰਮੀ ਜੀ ਤਾਂ ਲੱਗ ਗਿਆ ਪਰ ਤੁਹਾਨੂੰ ਪਤਾ ਆਪਦੇ ਘਰ ਦੀ ਆ ਤਾਂ ਬੰਦੇ ਨੂੰ ਆਉਂਦੀ ਹੁੰਦੀ ਆ ਪਰ ਨਾ ਇਹ ਦੋਨੇ ਜਾਨੇ ਬਹੁਤ ਵਧੀਆ ਨੇ ਨਾਲੇ ਮੰਮੀ ਜੀ ਤੇ ਨਾਲੇ ਇਹ بس ਮੰਮੀ ਤੁਸੀਂ ਮੇਰੀ ਟੈਨਸ਼ਨ ਤਾਂ ਲੈਣੀ ਹੀ ਛੱਡ ਦਿਓ ਇਹ ਸਮਝ ਲਓ ਵੀ ਤੁਹਾਡੀ ਕੁੜੀ ਤਾਂ ਕੋਈ ਹੈ ਹੀ ਨਹੀਂ ਸੀ ਹੁਣ ਤਾਂ ਬਸ ਤੁਸੀਂ ਵੀਰੇ ਦੀ ਟੈਨਸ਼ਨ ਲਓ ਉਹ ਤਾਂ ਉਹਦੀ ਮੈਂ ਟੈਨਸ਼ਨ ਹੈਗੀ ਆ ਪਰ ਤੇਰੇ ਨਾਲ ਛੋਹੀ ਪਿਆਰਾ ਮੇਰਾ ਉਹ ਮੈਂ ਤੁਹਾਨੂੰ ਭੁੱਲਣ ਨੂੰ ਨਹੀਂ ਕਹਿੰਦੀ ਮੰਨ ਲਓ ਜਿਹੜੀਆਂ ਤੁਸੀਂ ਮੇਰੀਆਂ ਮਾੜੀਆਂ ਮਾੜੀਆਂ ਗੱਲਾਂ ਦਿਲ ਚ ਲੈ ਕੇ ਬੈਠ ਜਾਂਦੇ ਸੀ ਨਾ ਵੀ ਹਾਏ ਮੇਰੀ ਮਨਪ੍ਰਿਤ ਦਾ ਵਿਆਹ ਕਿਵੇਂ ਹੋਊਗਾ ਮੇਰੀ ਮਨਪ੍ਰਿਤ ਕਿਹੜੇ ਘਰੇ ਵਿਆਹੀ ਜਾਊਗੀ ਕਿ ਇਹੋ ਜੇ ਜੀ ਮਿਲਣਗੇ ਇਸ ਪੱਖੋਂ ਕਹਿੰਦੀ ਆ ਇਸ ਪੱਖੋਂ ਹੁਣ ਤੁਸੀਂ ਜਮਾਂ ਟੈਨਸ਼ਨ ਫ੍ਰੀ ਹੋ ਠੀਕ ਆ ਮੰਮੀ ਫਿਰ ਮੈਂ ਕੰਮ ਕਰਕੇ ਨਾ ਫੇਰ ਫੋਨ ਲਾਉਂਗਾ ਚੰਗਾ ਅੱਛਾ ਮੰਮੀ ਕੀ ਦਾ ਫੋਨ ਆ ਮਨਪ੍ਰੀਤ ਮੰਮੀ ਮੰਮੀ ਦਾ ਫੋਨ ਆਇਆ ਸੀ ਅੱਛਾ ਕੀ ਕਹਿੰਦੀ ਫੇਰ ਕੁਛ ਨਹੀਂ ਬੱਸ ਮੰਮੀ ਤਾਂ ਹਾਲ ਚਾਲ ਹੀ ਪੁੱਛਦੇ ਸੀ ਕਹਿੰਦੇ ਕਿਵੇਂ ਤੇਰਾ ਖੇ ਜੀ ਲੱਗ ਗਿਆ ਇੱਥੇ ਮੈਂ ਕਿਹਾ ਹਾਂਜੀ ਅੱਛਾ ਲੈ ਫਿਰ ਮੇਰੀ ਗੱਲ ਕਰਾ ਦਿੰਦੀ ਓਹੋ ਮੰਮੀ ਉਹਦੋਂ ਤਾਂ ਮੈਂ ਫੋਨ ਹੀ ਕੱਟ ਗਈ ਸੀ ਕੋਈ ਗੱਲ ਨਹੀਂ ਜੇ ਤੁਸੀਂ ਗੱਲ ਕਰਨੀ ਹੈ ਮੈਂ ਹੌਨ ਲਾ ਦਿੰਨੀ ਆ ਨਾ ਨਾ ਚਲ ਤੂੰ ਮੈਨੂੰ ਐਂ ਦੱਸ ਤੈਂ ਗੱਲ ਕਰ ਲਈ ਤੇਰੀ ਮਾਂ ਨਾਲ ਹਾਂਜੀ ਮੰਮੀ ਗੱਲ ਤਾਂ ਹੁਣੇ ਆ ਕਰਕੇ ਤਾਂ ਹਟੀਆਂ ਆ ਤਾਂ ਕਰਕੇ ਹਟੀਆਂ ਵੀ ਐਂ ਦੱਸਿਆ ਵੀ ਕਦੋਂ ਆਣਗੇ ਸਮਾਨ ਸਮੂਹ ਛੱਡਣਾ ਨਹੀਂ ਮੰਮੀ ਇਹਦੇ ਬਾਰੇ ਤਾਂ ਮੈਂ ਕੋਈ ਗੱਲ ਨਹੀਂ ਕਰੀ ਤੁਹਾਨੂੰ ਕਹੀ ਤਾਂ ਦੰਦੀਆ ਵੀ ਮੈਂ ਤਾਂ ਬਸ ਨਾਰਮਲ ਹਾਲਚਾਲ ਪੁੱਛਿਆ ਸੀ ਮੰਮੀ ਤੋਂ ਲੈ ਨਾ ਫਿਰ ਜੇ ਕਰ ਹੀ ਨਹੀਂ ਤਾਂ ਕਰਨਗੀ ਕਦੋਂ ਗੱਲ ਕਰ ਬਾਈ ਸਮਾਨ ਛੱਡ ਕੇ ਜਾਣ ਇੱਥੇ ਸਰੀਕੇ ਵਾਲੇ ਦੇਖ ਕੀ ਕੀ ਕਹਿੰਦੇ ਨੇ ਵੀ ਸੋਡੀ ਬਹੂ ਦਾ ਸਮਾਨ ਨਹੀਂ ਆਇਆ ਮੰਮੀ ਮੈਨੂੰ ਤਾਂ ਲੱਗਿਆ ਸੀ ਵੀ ਤੁਸੀਂ ਵੈਸੇ ਹੀ ਮੇਰੇ ਤੋਂ ਮਜ਼ਾਕ ਨਾਲ ਪੁੱਛਦੇ ਹੋ ਇਹ ਮਜ਼ਾਕ ਹੁੰਦਾਗਾ ਮਜ਼ਾਕ ਆ ਗਿਆ ਹੋਰ ਗੱਲਾਂ ਬਥੇਰੀਆਂ ਹੁੰਦੀਆਂ ਨੇਗੀਆਂ ਮੈਂ ਤੈਨੂੰ ਐਂ ਕਿਹਾਤੀ ਵੀ ਭਾਈ ਦੇਖ ਸਰੀਕੇ ਚ ਮੈਂ ਵੀ ਰਹਿਣਾਗਾ ਹੁਣ ਮਾੜਾ ਮੋਟਾ ਨੱਕ ਬੁੱਲੇ ਤਾਂ ਲਾਉਣਗੇ ਅਗਲੇ ਕੋਈ ਗੱਲ ਨਹੀਂ ਮੰਮੀ ਜੇ ਮੈਨੂੰ ਮੰਮੀ ਦਾ ਫੇਰ ਫੋਨ ਆਇਆ ਨਾ ਮੈਂ ਪੱਕਾ ਇਹ ਗੱਲ ਕਰ ਲੂੰਗੀ ਮੈਂ ਫੇਰ ਕਦੋਂ ਗੱਲ ਕਰਾਂਗੀ ਤੂੰ ਹੁਣ ਗੱਲ ਨਹੀਂ ਕਰਨੀ ਦਿੱਤਾ ਮੈਨੂੰ ਨਹੀਂ ਪਤਾ ਹੁਣੀ ਫੋਨ ਲਾ ਕੇ ਗੱਲ ਕਰ ਅੱਜ ਛੱਡਣਾ ਸਮਾਨ ਆਉਂਦੇ ਨੇ ਕਿ ਕੱਲ ਨੂੰ ਛੱਡਣਾ ਆਉਂਦੇ ਨੇ ਉਹ ਮੰਮੀ ਕੋਈ ਗੱਲ ਨਹੀਂ ਮੈਂ ਮੰਮੀ ਨਾਲ ਨਹੀਂ ਇਹ ਗੱਲ ਕਰ ਸਕਦੀ ਨਾਲੇ ਤੁਹਾਨੂੰ ਪਤਾ ਹੁਣ ਤਾਂ ਵੀਰਾ ਵੀ ਘਰੇ ਨਹੀਂ ਹੁਣਾ ਮੈਂ ਵੀਰ ਨੂੰ ਗੱਲ ਕਰਕੇ ਦੱਸ ਦੂੰ ਤੁਹਾਨੂੰ ਨਾ ਮੈਨੂੰ ਐ ਦੱਸ ਨਹੀਂ ਵੀਰਾ ਤੇਰਾ ਗਾਂਹ ਦੀ ਡੀਸੀ ਲੱਗਿਆ ਹੋਇਆਗਾ ਇੱਥੇ ਗਲੀਆਂ ਚ ਉਹ ਭੌਂਕਦਾ ਫਿਰਦਾ ਹੁੰਦਾ ਨਾ ਐਨਾ ਉਹਨਾਂ ਨੂੰ ਆਪ ਤਾਂ ਸ਼ਰਮ ਨਹੀਂ ਆਉਂਦੀ ਪੁੱਤ ਆਲੇ ਤਾਂ ਕਹਿ ਨਹੀਂ ਹੁੰਦੇ ਨੇ ਵੀ ਭਾਈ ਕੋਈ ਨਾ ਚੱਲ ਸਰਜੂ ਸਾਨੂੰ ਤਾਂ ਫਿਰਤੀ ਆਲੇ ਨੂੰ ਸ਼ਰਮ ਨਹੀਂ ਆਉਂਦੀ ਮਾਣੀ ਮੋਟੀ ਕੁਸਤਾ ਦੇ ਕੇ ਜਾਂਦੇ ਤੋਰਤੀ ਉੜਦੇ ਬੱਲੇ ਜਾ ਕੇ ਮੰਮੀ ਐ ਮੰਗ ਕੇ ਕੌਣ ਮੂੰਹ ਹਸਮਣ ਲੈਂਦਾ ਹੁੰਦਾ ਮਾ ਕੀ ਹੋ ਗਿਆ ਕਦੋਂ ਤੱਕ ਇਹ ਕਲੇਸ ਪਾਤਾ ਕਰੇ ਤੂੰ ਚੁੱਪ ਕਰ ਜਾਵੇਂ ਮੈਨੂੰ ਪਤਾ ਵੀ ਮੰਗ ਕੇ ਸਮਾਨ ਨਹੀਂ ਲੈਂਦੇ ਹੁੰਦੇ ਪਰ ਆਪਨੇ ਵੀ ਅਗਲੇ ਨੇ ਸਮਾਨ ਦੇ ਕੇ ਜਾਣਾ ਸੀ ਮਾੜਾ ਮੋਟਾ ਤਾਂ ਸੰਗ ਸ਼ਰਮ ਮੰਦੇ ਘੱਟੋ ਘੱਟ ਕੁੜੀਆਂ ਕੱਤਰੀਆਂ ਵਾਲਾ ਸਮਾਨ ਤਾਂ ਦੇ ਕੇ ਜਾਂਦੇ ਜੇ ਤਾਂ ਮੈਂ ਮੰਗ ਲੈਂਦੀ ਵੀ ਕਿੱਲੇ ਦਾ 1.5 ਲੱਖ ਦਿਓ ਭਈ ਫਿਰ ਤਾਂ ਹੋ ਜਾਂਦੇ ਠੰਡੇ ਸੀਵੇ ਨਾ ਮੇਰੀ ਝੋਲੀ ਭਰ ਕੇ ਜਾਂਦੇ ਹੁਣ ਜਿਹੜਾ ਤੇਰਾ ਆਮ ਕੁੜੀਆਂ ਦਾ ਸਮਾਨ ਹੁੰਦਾ ਉਹ ਵੀ ਨਹੀਂ ਦੇ ਕੇ ਗਏ ਮੰਮੀ ਜੇ ਤੁਹਾਨੂੰ ਦਾਜ ਹੀ ਚਾਹੀਦਾ ਸੀ ਤੁਸੀਂ ਘੱਟੋ ਘੱਟ ਆਪ ਦੇ ਮੂੰਹੋਂ ਇੱਕ ਵਾਰੀ ਬੋਲਦੇ ਤਾਂ ਸਹੀ ਵੀ ਸਾਨੂੰ ਦਾਜ ਚਾਹੀਦਾ ਸਾਡੇ ਨਾਲ ਤਾਂ ਗੱਲ ਪੂਰੀ ਕਰ ਲੈਂਦੇ ਬਈ ਹਾਂ ਅਸੀਂ ਦਾਜ ਹੀ ਲੈਣਾ ਫਿਰ ਤੁਸੀਂ ਸਾਡੇ ਨਾਲ ਰਿਸ਼ਤਾ ਕਾਹਨੂੰ ਜੋੜਿਆ ਸੀ ਤੁਸੀਂ ਉਹਦੇ ਗੱਲ ਪੂਰੀ ਕਰ ਲੈਂਦੇ ਮਨਮੀ ਤੂੰ ਚੁੱਪ ਕਰ ਮਾਂ ਤੂੰ ਕੀ ਕੀ ਗੱਲਾਂ ਲਾ ਕੇ ਬੈਠੀ ਆਂ ਨੀਂ ਤੂੰ ਕੱਲ ਦੀ ਕੱਲੇ ਨੂੰ ਕਹੇ ਬਿਚਾਰੀ ਨੂੰ ਮੈਂ ਕਹਤਾ ਫੇਰ ਚੁੱਪ ਕਰ ਜਾ ਤੂੰ ਮੇਰੀ ਗੱਲ ਸੁਣ ਲੈ ਪੜਾਇਆ ਤੈਨੂੰ ਪਾਲਿਆ ਤੈਨੂੰ ਬਥੇਰੇ ਖਰਚੇ ਕਰੇ ਨੇ ਤੇਰੇ ਤੇ ਪਰ ਮਾਂ ਜਦੋਂ ਆਪਾਂ ਦਾਜ ਦੇਹ ਦੀ ਗੱਲ ਪਹਿਲੇ ਦਿਨੋਂ ਨਹੀਂ ਕਰੇਗੀ ਹੁਣ ਕਾਤੋਂ ਤੀਜੀ ਨਹੀਂ ਵਿਚਾਰੀ ਨੂੰ ਦਾਜ ਦੇਹ ਤਾਂ ਮੈਂ ਫੇਰ ਮੰਨਦੀ ਵੀ ਭਾਈ ਮੈਂ ਕਹਿੰਦੀ ਵੀ 1 ਕਿੱਲੇ ਮੰਗ ਲੈ 1.5 ਲੱਖ ਰੁਪਏ ਚੱਲਦਾ ਭਾਈ ਦੇਓ ਸਾਡੇ 7 ਕਿੱਲੇ ਨੇ ਦੇਖ ਲੈ ਕਿੰਨੇ ਲੱਖ ਬਣਦਾ ਹੈਗਾ ਤੂੰ ਤਾਂ ਹਾਦੀ ਕਰਤੀ ਜਮੀ ਮਾਂ ਉਹ ਤੈਨੂੰ ਹੱਥ ਮਾਰ ਕੇ ਬੇਨਤੀ ਆ ਜਾਂਦਰ ਵਾ ਜਾ ਕਿੱਲੇ ਤੋਂ ਤੁਹਾਡੇ ਆ ਰੂਪ ਦਾ ਪਤਾ ਹੁੰਦਾ ਨਾ ਬੇਸ਼ੱਕ ਮੈਂ ਜਮਾਂ ਹੀ ਜਿਹਦੇ ਕੋਲ 1 ਕਿੱਲਾ ਵੀ ਨਾ ਹੁੰਦਾ ਨਾ ਉਹਦੇ ਨਾਲ ਵਿਆਹ ਕਰਵਾ ਲੈਂਦੀ ਪਰ ਮੈਂ ਇੱਥੇ ਨਹੀਂ ਕਰਾਉਂਦੀ ਸੀ ਅੱਛਾ ਫਿਰ ਨਾ ਕਰਾਉਂਦੀ ਹੁਣ ਵਗ ਜਾ ਹੁਣ ਕਿ ਮੈਂ ਤੈਨੂੰ ਉਹ ਪਾ ਕੇ ਰੱਖਿਆ ਕੋਈ ਚਲ ਬਸ ਮਾਂ ਚੁੱਪ ਵੀ ਕਰ ਜਾ ਕਿਉਂ ਚੁੱਪ ਕਰ ਜਾ ਕੀ ਗੱਲ ਹੈ ਭਾਈ ਕਿਉਂ ਨਾ ਕਹਾ ਮੈਂ ਇਹਨੂੰ ਹੁਣ ਮੈਨੂੰ ਸਰੀਕੇ ਵਾਲੀਆਂ ਸਾਰੀਆਂ ਪੁੱਛਦੀਆਂ ਨੇ ਵੀ ਸਮਾਨ ਤੇਰੀ ਨੂੰ ਦਾ ਕਦੋਂ ਆਉ ਕਦੋਂ ਆਉ ਕੀ ਕਹਾ ਮੈਂ ਤੇ ਤੂੰ ਕਹਿੰਦੇ ਸਮਾਨ ਕੇ ਸੀ ਭਾਈ ਲਿਆਈ ਨਹੀਂ ਹੈਗਾ ਅੱਛਾ ਮੈਂ ਕਹਿੰਦਾ ਵੀ ਸਮਾਨ ਲੈ ਆਈ ਨਹੀਂ ਤੂੰ ਤਾਂ ਐ ਵੀ ਕਹੇਗਾ ਵੀ ਐ ਕਹਦੇ ਵੀ ਸਮਾਨ ਦੇ ਪੈਸੇ ਦੇਤੇ ਮੰਮੀ ਰੱਬ ਦਾ ਵਾਸਤਾ ਪਲੀਜ਼ ਤੁਸੀਂ ਮੇਰੇ ਘਰ ਦੇ ਦੀ ਇੰਨੀ ਵੀ ਬੇਇੱਜ਼ਤੀ ਨਾ ਕਰੋ ਐਨੇ ਵੀ ਨਹੀਂ ਗਏ ਗੁਜ਼ਰੇ ਹੈਗੇ ਮੇਰੇ ਘਰ ਦੇ ਜੇ ਤੇਰੇ ਘਰ ਦੇ ਵੀ ਇੱਜ਼ਤ ਕਰਾਉਣੀ ਹੈ ਨਾ ਤਾ ਇੱਕ ਗੱਲ ਇੱਥੇ ਬਿਠਾ ਲੈ ਦਿਮਾਗ 'ਚ ਉਹਨਾਂ ਨੂੰ ਕਹ ਦੇ ਸਮਾਨ ਛੱਡ ਕੇ ਜਾਣ ਜਿਹੜਾ ਕੁੜੀਆਂ ਕੱਤਰੀਆਂ ਦਾ ਹੁੰਦਾ ਟਰੱਕ ਭਰ ਕੇ ਜਾਂ ਦੋ ਟਰਾਲੀਆਂ ਭਰ ਕੇ ਸੁਣ ਗਈ ਮਰ ਵੀ ਚੁੱਪ ਕਰ ਜਾ ਮੈਨੂੰ ਪਤਾ ਨਹੀਂ ਸੀਗਾ ਯਾਰ ਵੀ ਮਾਂ ਦਾ ਆ ਜਾਰੀ ਗੱਲ ਹੈ ਕਿ ਸੱਚੀ ਵਿੱਚ ਹੀ ਸੀਰੀਅਸ ਮੁੰਡਾ ਸੀ ਕਿ ਤੈਨਾਂ ਮਜ਼ਾਕ ਕਰਦੀ ਹੈ ਮੇਰੀ ਮਾਂ ਸੱਚੀ ਨਹੀਂ ਮੈਨੂੰ ਇਹ ਆ ਸੀ ਵੀ ਮੰਮੀ ਮੈਨੂੰ ਇੰਨਾ ਖੁਸ਼ ਬੋਲਣਗੇ ਮੈਨੂੰ ਚਾਹੇ ਕੁਝ ਮਰਜੀ ਬੋਲ ਲੈਂਦੇ ਪਰ ਮੇਰੇ ਘਰਦਿਆਂ ਨੂੰ ਕਿਉਂ ਬੋਲੇ ਮੈਂ ਨਹੀਂ ਆਪਦੇ ਘਰਦਿਆਂ ਦੇ ਖਿਲਾਫ ਇੱਕ ਵੀ ਸ਼ਬਦ ਸੁਣ ਸਕਦੀ ਨਾ ਮੈਂ ਆਪਦੀ ਮਾਂ ਖਿਲਾਫ ਨਾ ਆਪਦੇ ਭਰਾ ਖਿਲਾਫ ਤੁਸੀਂ ਉੱਤੇ ਵੀ ਮੈਨੂੰ ਚੁੱਪ ਕਰਾਤਾ ਤੁਸੀਂ ਇਹ ਕਿਹਾ ਸੀ ਵੀ ਮੰਮੀ ਮਜ਼ਾਕ ਕਰਦੀ ਆ ਤੂੰ ਐਵੇਂ ਗੁੱਸਾ ਨਾ ਕਰੀਂ ਪਰ ਮੈਂ ਫਿਰ ਵੀ ਆਪਦੇ ਮੂੰਹ 'ਚ ਮੰਮੀ ਨੂੰ ਇੱਕ ਵੀ ਛੱਬਦ ਨਹੀਂ ਕਿਹਾ ਨਾ ਪੁੱਠਾ ਨਾ ਸਿੱਧਾ ਕੁਝ ਨਹੀਂ ਬੋਲੀ ਮੈਂ ਮੰਮੀ ਨੂੰ ਮੈਨੂੰ ਪਤਾ ਮੈਂ ਸਾਰਾ ਖੜਾ ਸੁਣੀਦਾ ਜਾਂਦਾ ਸੀ ਯਾਰ ਮੈਂ ਤਾਂ ਹੈਰਾਨ ਆ ਮੇਰੀ ਮਾਂ ਤੇ ਵੀ ਮੇਰੀ ਮਾਂ ਦਾ 1 ਮਿੰਟ 'ਚ ਕਿਵੇਂ ਰੂਪ ਬਦਲ ਗਿਆ ਮੈਨੂੰ ਪਹਿਲਾਂ ਕੀ ਕਹਿੰਦੀ ਸੀ ਕਿ ਉਹ ਤਾਂ ਬਸ ਆਪਾਂ ਦਾ ਸਿਆਣੀ ਨੂੰ ਚਾਹੀਦੀ ਆ ਹੋਰ ਆਪਾਂ ਕੁਝ ਨਹੀਂ ਲੈਣਾ ਹੁਣ ਸਿਆਣੀ ਨੂੰ ਵੀ ਮਿਲ ਗਈ ਆਪਾਂ ਦੀ ਕਿੱਥੋਂ ਇਹ ਦਿਮਾਗ 'ਚ ਗੱਲਾਂ ਇਹ ਦੱਸ ਦੇ ਦੀਆਂ ਫੇਰ ਕਹਿ ਦਿੰਦੇ ਨੇ ਨੂਹਾ ਬਾੜੀਆਂ ਨੇ ਇਹਨਾਂ ਨੂੰ ਬੋਲਣ ਦੀ ਅਕਲ ਨਹੀਂ ਹੈਗੀ ਨੂਹਾ ਦੱਸੋ ਵੀ ਕਿਹੜੇ ਖੂ ਖਾਤੇ 'ਚ ਜਾਣ ਜਦ ਚੰਗੀਆਂ ਬਣ ਕੇ ਆਉਂਦੀਆਂ ਨੇ ਤੁਸੀਂ ਤਾਂ ਵੀ ਨਹੀਂ ਚੰਗੀਆਂ ਰਹਿਣ ਦਿੰਦੇ ਚੱਲ ਕੋਈ ਨਹੀਂ ਮਨਪੀਤ ਚੁੱਪ ਕਰ ਤੂੰ ਨਾਲੇ ਕੋਈ ਗੱਲ ਨਹੀਂ ਤੈਨੂੰ ਵੀਰੇ ਨੂੰ ਨਾ ਮਾਂ ਨੂੰ ਫੋਨ ਕਰਨ ਦੀ ਕੋਈ ਲੋੜ ਨਹੀਂ ਹੈਗੀ ਠੀਕ ਹੈ ਨਾ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੇਰੇ ਨਾਲ ਵਿਆਹ ਕਾਹਨੂੰ ਕੀਤਾ ਸੀ ਤੁਹਾਡਾ ਜੇ ਤੁਹਾਡਾ ਦਾਜ ਦੇਹ ਜੀ ਪੂਰਾ ਕਰਾਉਣਾ ਸੀਗਾ ਫਿਰ ਤੁਹਾਡਾ ਵਿਆਹ ਸਮਾਨ ਨਾਲ ਹੀ ਕਰਕੇ ਲਿਆਉਂਦੇ ਨਾਲੇ ਨੂਹਾਂ ਚਾਹੀਦੀਆਂ ਨੇ ਨਾਲੇ ਘਰ ਦਾ ਕੰਮ ਕਰਾਉਣ ਨੂੰ ਨੌਕਰਾਂ ਨਹੀਂ ਬਣਾ ਕੇ ਰੱਖਦੇ ਨੇ ਉਹ ਪਰ ਉਹਨਾਂ ਨੂੰ ਦਾਤ ਵੀ ਚਾਹੀਦਾ। ਮੈਂ ਤਾਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ ਬਸ ਨਾ ਮੇਰੇ ਘਰ ਤੇ ਅੱਜ ਕੁਝ ਦੇ ਸਕਦੇ ਆ ਤੇ ਨਾ ਕੱਲ ਤੇ ਨਾ ਹੀ ਮੈਂ ਉਹਨਾਂ ਨੂੰ ਕਹਿਣਾਗਾ ਜੇ ਰੱਖਣਾ ਤੁਸੀਂ ਮੈਨੂੰ ਰੱਖ ਸਕਦੇ ਹੋ ਨਹੀਂ ਰੱਖਣਾ ਤੁਹਾਡੀ ਮਰਜ਼ੀ ਮੇਰੇ ਘਰੇ ਆਟਾ ਨਹੀਂ ਖਤਮ ਹੋਇਆ ਸੰਭਲੂਗੀ ਮੇਰੀ ਮਾਂ ਜਿੱਥੇ ਉਹ ਮੈਨੂੰ 22 ਸਾਲਾਂ ਦੀ ਕਰ ਸਕਦੀ ਆ ਨਾ ਵਿਆਹ ਕਰ ਸਕਦੀ ਆ ਉੱਥੇ ਉਹ ਮੈਨੂੰ ਵਿਆਹੀ ਨੂੰ ਵੀ ਆਪਦੇ ਘਰੇ ਰੱਖ ਸਕਦੀ ਆ ਯਾਰ ਕਿਉਂ ਰੱਖ ਸਕਦੇ ਘਰੇ ਆਪਦੇ ਤੇਰਾ ਘਰ ਵਾਲੇ ਹੁਣ ਇਹੇ ਆ ਉੱਥੇ ਥੋੜੀ ਜਾ ਕੇ ਰਹਿਣਾ ਤਾਂ ਆਪੀ ਮਨਾਲੂਗਾ ਮੇਰੀ ਮੰਮਾ ਮੈਂ ਤਾਂ ਇਸ ਘਰ ਨੂੰ ਆਪਦਾ ਘਰ ਬਣਾਇਆ ਸੀ ਪਰ ਸ਼ਾਇਦ ਮੰਮੀ ਨੇ ਇਸ ਘਰ ਨੂੰ ਮੇਰਾ ਘਰ ਬਣ ਨਹੀਂ ਦੇਣਾ ਮੈਨੂੰ ਉਹੀ ਬਗਾਨੀ ਹੋਈ ਰੱਖਣਾ ਯਾ ਤੇਰਾ ਆਪਦਾ ਘਰ ਹੈ ਬਗਾਨੀ ਕਿਉਂ ਤੂੰ ਮਾਂ ਨੂੰ ਆਪੀ ਗੱਲ ਕਰ ਲੂਗਾ ਮੈਂ ਚੁੱਪ ਕਰ ਜਾ ਹਾਂ ਤੂੰ ਨਾਲੇ ਤਣਕੀ ਦੜਗੀ ਜਾਣਾ ਸੀ ਕੰਮ ਤੇ ਆ ਮਾਂ ਨੇ ਕਲੇਸ਼ ਪਾ ਕੇ ਨਾ ਹੋ ਰਿਹਾ ਮੂਡ ਖਰਾਬ ਕਰਕੇ ਰੱਖਿਆ ਨਕੀ ਗੱਲ ਵੇ ਤੂਰੇ ਬੈਠੇ ਸਿਰ ਸਿੱਟੀ ਕੰਮ ਤੇ ਨਹੀਂ ਗਿਆ ਹੈਗਾ ਭਾਈ ਕੰਮ ਤੇ ਕਿਹੜੇ ਮੂੰਹ ਨਾਲ ਜਾਵਾ ਮਾ ਕਿਵੇਂ ਜਾਵਾ ਕੰਮ ਤੇ ਮੈਂ ਕਿਉਂ ਬਈ ਕਿਹੜੇ ਮੂੰਹ ਜਾਵਾ ਕਿਵੇਂ ਜਾਵਾ ਅੱਗੇ ਕਿਹੜੇ ਮੂੰਹ ਜਾਣਾ ਕੰਮ ਤੇ ਤੂੰ ਉਹ ਮੈਂ ਘਰ ਦਾ ਤਾਂ ਕੀ ਮਾਹੌਲ ਬਣਾ ਰੱਖਿਆ ਕੰਮ ਤੇ ਕਿਵੇਂ ਜਾਵਾ ਮੈਂ ਉਹ ਵਿਚਾਰੀ ਉਦੋਂ ਦੀ ਰੋਈ ਜਾਂਦੀ ਐ ਜਦੋਂ ਤੇ ਝੜਕੀ ਆ ਅੱਛਾ ਉਹ ਵਿਚਾਰੀ ਰੋਂਦੀ ਐ ਤਾਂ ਕੰਮ ਤੇ ਨਹੀਂ ਜਾਂਦਾ ਤੂੰ ਕਿਉਂ ਕੀ ਗੱਲ ਮੈਨੂੰ ਤੂੰ ਐਂ ਦੱਸ ਮਾ ਆਪਣੇ ਘਰੇ ਘਾਟ ਕਿਹੜੀ ਚੀਜ਼ ਦੀ ਆ ਪਰਮਾਤਮਾ ਨੇ ਹਰ ਇੱਕ ਚੀਜ਼ ਦਿੱਤੀ ਆ ਆਪਾਂ ਫਿਰ ਕਾਦੇ ਵਾਸਤੇ ਉਹ ਤੋਂ ਸਮਾਨ ਮੰਗਾਈ ਜਾਣਾ ਵੀ ਆਹ ਚਾਹੀਦਾ ਆਹ ਚਾਹੀਦਾ ਅੱਛਾ ਹੁਣ ਤੈਨੂੰ ਇਹ ਗੱਲ ਦਾ ਬੁਰਾ ਲੱਗਿਆ ਦੇਖ ਪੁੱਤਰਾ ਆਪਣੇ ਘਰੇ ਕਿਸੇ ਚੀਜ਼ ਦੀ ਘਾਟ ਨਹੀਂ ਹਰ ਇੱਕ ਚੀਜ਼ ਪਰ ਦਾਜ ਦੀ ਦਾ ਘਾਟ ਹੈ ਨਾ ਉਹ ਦਾਸ ਦੇ ਵਿੱਚ ਹੁੰਦਾ ਕੀ ਆ ਉਹੀ ਸਾਰਾ ਸਮਾਨ ਹੁੰਦਾ ਜਿਹੜਾ ਕੁਝ ਆਪਣੇ ਆਲਰੇਡੀ ਕਰੇ ਹੈਗਾ ਪਹਿਲਾਂ ਅੱਛਾ ਫਿਰ ਤੂੰ ਐ ਕਰ ਜਿਹੜਾ ਸਮਾਨ ਆਪਣੇ ਘਰੇ ਆ ਉਹਨੂੰ ਵੀ ਸੜਕ ਦੇ ਧਰ ਦੇਣਿਆ ਉਹ ਤਾਂ ਨਵਾਂ ਮੰਗਾ ਲੈਨੇ ਜੇ ਜਿਆਦੇ ਤੈਨੂੰ 헤ਜ ਆਉਂਦਾ ਨਾ ਵੀ ਸਮਾਨ ਆਪਣੇ ਘਰੇ ਹੈਗਾ ਜਿੰਨੇ ਸਮਾਨ ਦੇ ਪੈਸੇ ਬਣਦੇ ਨੇ ਉਹ ਲੈ ਲੈ ਇਹ ਸਮਾਨ ਮੈਂ ਉਹਨੂੰ ਸਮਾ ਦੂੰਗੀ ਮਾਤੋਂ ਹੱਦ ਕਰੀ ਜਾਨੀ ਆ ਕਹੇ ਜੀ ਹੋਗੀ ਤੂੰ ਸਮਾਨ ਕਿਉਂ ਨਹੀਂ ਦੇ ਦੇਣਾ ਪੈਸੇ ਲੈ ਲੈ ਆਪਾਂ ਪੈਸੇ ਕਿ ਚੱਟਣੇ ਨੇ ਆਪਣੇ ਕੋਲੇ ਕਿਸੇ ਚੀਜ਼ ਦੀ ਘਾਟ ਆ ਮਾਂ ਕੰਮ ਤੇ ਮੈਂ ਲੱਗਾ ਹਾਂ ਵਧੀਆ ਚਾਰ ਪੈਸੇ ਪੈਲੀ ਹੈਗੀ ਆ ਮਤਲਬ ਠੇਕੇ ਦਿੰਨੇ ਆ ਉਹਦੇ ਰੁਪਏ ਆ ਜਾਂਦੇ ਨੇ ਹਨਾ ਸਾਰਾ ਕੁਝ ਵਧੀਆ ਕਰਦਾ ਗੁਜ਼ਾਰਾ ਵਧੇ ਹੋ ਜਾਂਦਾ ਜੇ ਆਪਾਂ ਦਾਦੇ ਦੇ ਪੈਸੇ ਲੈ ਕੇ ਰੱਖਣ ਲੱਗੇ ਲੋਕ ਕੀ ਕਹਿਣਗੇ ਤੂੰ ਨਾ ਦੇ ਮੈਨੂੰ ਮੈਂ ਨਹੀਂ ਭੜਦੀ ਪੈਸੇ ਇਹਦੀ ਨੌਕਰਾਣ ਕਹਿਣ ਜੋਗੀ ਤਾਂ ਹੋ ਜੂ ਮੈਂ ਵੀ ਭਾਈ ਉਹਨਾਂ ਨੇ ਪੈਸੇ ਦਿੱਤੇ ਨੇ ਬਹੂ ਦੇ ਨੌਕਰਾਤੇ ਮੈਂ ਕੀ ਕਹਾਂ ਜਿਹੜੀ ਕੋਈ ਆ ਕੇ ਬੋਲਦੀ ਹੈ ਹਲੇ ਛੱਡ ਕੇ ਨਹੀਂ ਗਏ ਬਹੂ ਦਾ ਸਮਾਨ ਕਦੋਂ ਆਊਗਾ ਸਮਾਨ ਮੇਰਾ ਨੱਕ ਵੜਾ ਰੱਖਿਆ ਸਰੀਕਾ ਜੀ ਤੁਸੀਂ ਨੇ ਫਿਰ ਮਾਤੂ ਆਪੀ ਤਾਂ ਕਹਿ ਸਕਦੀਆਂ ਵੀ ਭਾਈ ਸਾਨੂੰ ਸਮਾਨ ਦੀ ਲੋੜ ਨਹੀਂ ਹੈਗੀ ਸੀਗੀ ਇਹ ਤਾਂ ਲੋਕਾਂ ਦੀ ਰੀਤੀ ਰਿਵਾਜ ਚਲਾਏ ਹੋਏ ਨੇ ਵੀ ਸਾਨੂੰ ਸਮਾਨ ਚਾਹੀਦਾ ਸਮਾਨ ਚਾਹੀਦਾ ਤੋ ਕਹਦੇ ਭਾਈ ਅਸੀਂ ਉਹ ਪ੍ਰਥਾ ਖਤਮ ਕਰਤੀ ਗੱਲ ਖਤਮ ਹੈ ਅੱਛਾ ਆਪਾਂ ਇੱਡੇ ਆ ਕੇ ਜਿਹੜੇ ਉਹ ਪ੍ਰਸਾ ਖਤਮ ਕਰਨ ਆਲੇ ਆ ਗਏ ਮੇਰੀ ਗੱਲ ਸੁਣ ਲੈ ਜਿਹੜੇ ਰੀਤੀ ਰਿਵਾਜ ਨੇ ਭਾਈ ਉਹ ਤਾਂ ਹੁੰਦੇ ਨੇਗੇ ਇਹ ਤਾਂ ਰੀਤੀ ਰਿਵਾਜ ਐਂ ਚੱਲੂ ਚੁੱਪ ਕਰਕੇ ਜੇ ਤਾਂ ਸਮਾਨ ਲਿਉਂਦੇ ਇਹ ਤਾਂ ਦੱਸ ਦੇ ਨਹੀਂ ਲਿਉਂਦੀ ਤਾਂ ਦੱਸ ਦੇ ਫਿਰ ਮੈਂ ਇਹਦੀ ਮਾਂ ਨਾਲ ਆਪੇ ਕਰੂੰ ਦੋ ਹੱਥ ਮੈਂ ਤਾਂ ਮੈਂ ਕੁਝ ਨਹੀਂ ਕਹਿ ਸਕਦਾ ਨਾ ਤਾਂ ਮੇਰੀ ਮੰਨਣੀ ਆ ਨਾ ਮੰਨੀਆਂ ਮਨਪਰੀ ਦੀ ਕਰਨੀ ਤਾਂ ਆਪਦੀ ਆ ਨਾ ਫਿਰ ਕੀ ਫਾਇਦਾ ਐਵੇਂ ਮੈਂ ਕੋਈ ਗੱਲ ਕਹਿ ਤੀ ਮੂੰਹ ਚੋਂ ਬਸ ਫਿਰ ਫਿਰ ਤੂੰ ਕਿਉਂ ਆਉਂਦੇ ਅਫਸੋਸ ਕਰੀ ਬੈਠਾਗਾ ਬਿਓ ਨੂੰ ਕੁਛ ਕਹਤਾ ਆਪ ਤੂੰ ਮੂਸ ਜਾਈ ਬੈਠਾ ਤੂੰ ਚੁੱਪ ਕਰਕੇ ਕੰਮ ਤੇ ਜਾ ਆਬ ਦੇ ਦੇ ਮੈਂ ਆਪੀ ਘਰ ਨੂੰ ਉਹਦੇ ਨਾਲ ਗੱਲ ਕੋਈ ਨਾ ਮੈਂ ਆਪੀ ਬਗ ਜੀ ਕੰਮ ਤੇ ਮੈਂ ਜਦੋਂ ਮੇਰਾ ਮੂਡ ਸਹੀ ਹੋਏ ਆਹੋ ਤੇਰਾ ਤਾਂ ਮੂਡ ਕਦੇ ਸਹੀ ਹੋਇਆ ਹੀ ਨਹੀਂ ਲਾ ਕੇ ਮਾਗਰ ਡੱਡ ਜਿੰਨੀ ਦੇ ਜੰਬਲੇ ਫਿਰਦਾ ਲੈ